ਕੀ ਨਾਮ ਹੈ ਤੁਹਾਡਾ?
ਨਿਸ਼ੂ ਸ਼ਰਮਾ।
ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਕਿਸ ਵਿਸ਼ੇ ਤੇ ਲਗਾਇਆ ਗਿਆ?
ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਵਸ ਦੇ ਉੱਤੇ ਪਖਵਾੜਾ ਤਹਿਤ ਪਹਾ- ਪਖਵਾੜਾ ਜੋ ਸਕੀਮ ਹੈ ਜੀ, ਉਸ ਦੇ ਤਹਿਤ ਇਹ ਅੱਜ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਜੀ।
ਇਹ ਕਿੱਥੇ ਲਗਾਇਆ ਗਿਆ?
ਇਹ ਗੈਰੀ ਕੰਗ ਆਪਣੇ ਭਰਾ ਦੀ ਮਾਰਕੀਟ ਹੈ ਜੀ, ਉਹਦੇ ਮਾਰਕੀਟ ਦੇ ਵਿੱਚ ਲਗਾਇਆ ਗਿਆ, ਗੈਰੀ ਕੰਗ ਦੀ ਮਾਰਕੀਟ।
ਖੂਨਦਾਨ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਖੂਨਦਾਨ ਮਹਾਦਾਨੀ। ਹਰ ਮੈਂ ਨੌਜਵਾਨ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਜਿੱਥੇ ਵੀ ਆਪਾਂ ਡੋਨੇਟ ਕਰ ਸਕਦੇ ਹਾਂ, ਜੇ ਆਪਣੇ ਇੱਕ ਬਲੱਡ ਦੇਣ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ ਤਾਂ ਆਪਾਂ ਨੂੰ ਜ਼ਰੂਰ ਬਲੱਡ ਡੋਨੇਟ ਕਰਨਾ ਚਾਹੀਦਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਗੈਰੀ ਕੰਗ।
ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਵੱਡੇ ਭਰਾ ਨਿਸ਼ੂ ਸ਼ਰਮਾ ਦੀ ਅਗਵਾਈ ਦੇ ਵਿੱਚ ਸਾਡੀ ਮਾਰਕੀਟ ਕੰਗ ਮਾਰਕੀਟ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ। ਖੂਨਦਾਨ ਮਹਾਦਾਨ। ਤੇ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਲੋਕਾਂ ਨੂੰ ਵੀ ਇੱਕ ਤੁਹਾਡੀ ਬੋਤਲ ਦੇ ਰਾਹੀਂ ਖੂਨਦਾਨ ਜੇ ਤੁਸੀਂ ਕਰਦੇ ਹੋ, ਕਿਸੇ ਨੂੰ ਜ਼ਰੂਰਤ ਪੈਣ ਤੇ ਉਹ ਖੂਨ ਮਿਲ ਜਵੇ, ਤੇ ਅਪੀਲ ਕਰਦਾ ਵੀ ਆ ਕੇ ਵੱਧ ਤੋਂ ਵੱਧ ਜਾਣੇ ਇੱਥੇ ਖੂਨਦਾਨ ਕਰੋ।
ਕੀ ਨਾਮ ਹੈ ਤੁਹਾਡਾ?
ਡਾਕਟਰ ਅਸ਼ੋਕ ਸ਼ਰਮਾ।
ਅੱਜ ਜੋ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਖੂਨਦਾਨ ਕੈਂਪ ਹੈ, ਇਹ ਸਾਡੇ ਬਹੁਤ ਹੀ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਜਨਮ ਦਿਨ ਹੈ। ਇਸ ਦੇ ਸੰਬੰਧ ਵਿੱਚ ਇੱਕ ਪੰਦਰਵਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਜੋ ਸਤਾਰਾਂ ਤੋਂ ਲੈ ਕੇ ਦੋ ਅਕਤੂਬਰ ਤੱਕ ਇਹਦੇ ਵਿੱਚ ਜਿਹੜੀ ਸੇਵਾ ਦੇ ਭਾਵਨਾ ਜਿਹੜੇ ਕੰਮ ਨੇ ਉਹ ਕਰੇ ਜਾਣਗੇ। ਉਸੇ ਤਹਿਤ ਅੱਜ ਜਿਹੜਾ ਖੂਨਦਾਨ ਕੈਂਪ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ, ਕਿਉਂਕਿ ਖੂਨਦਾਨ ਸਭ ਤੋਂ ਉੱਤਮ ਦਾਨ ਹੈ। ਖੂਨ ਕਿਸੇ ਦੇ ਲੈਣ ਨਾਲੋਂ ਜੇ ਖੂਨ ਦਈਏ ਤਾਂ ਕਿਸੇ ਦੀ ਜਾਨ ਬਚਦੀ ਹੈ, ਕਿਉਂਕਿ ਮੋਦੀ ਜੀ ਦਾ ਇਹੀ ਸਲੋਗਨ ਵੀ ਇਹੀ ਰਿਹਾ ਕਿ ਸਾਰਾ ਜਿਹੜਾ ਮੁਲਕ ਹੈ ਤਰੱਕੀ ਕਰੇ, ਇੱਕ ਦੂਜੇ ਦੇ ਨਾਲ ਚੰਗੇ ਰਿਲੇਸ਼ਨ ਹੋਣ। ਇਸੇ ਸੰਬੰਧ ਦੇ ਵਿੱਚ ਉਹਨਾਂ ਦੇ ਜਨਮ ਦਿਹਾੜੇ ਤੇ ਖੂਨਦਾਨ ਦਾ ਕੈਂਪ ਲਗਾਇਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੋਜ ਤਿਵਾੜੀ ਜੀ।
ਖੂਨਦਾਨ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਪਚੱਤਰਵੇਂ ਜਨਮ ਦਿਵਸ- ਦਿਵਸ ਦੇ ਉੱਪਰ ਕੰਗ ਮਾਰਕੀਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਨਿਸ਼ੂ ਸ਼ਰਮਾ ਜੀ, ਸਾਡੇ ਨੌਜਵਾਨ ਆਗੂ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੈਂਪ ਲਗਾਇਆ ਗਿਆ। ਦੇਖੋ, ਖੂਨਦਾਨ ਇੱਕ ਸੁਪਰੀਮ ਦਾਨ ਹੈ, ਇਸ ਤੋਂ ਉੱਪਰ ਕੋਈ ਬੜਾ ਦਾਨ ਨਹੀਂ, ਮਹਾਦਾਨ ਗਿਣਿਆ ਗਿਆ ਜੀ। ਜਦੋਂ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਖੂਨ ਦੀ ਤਾਂ ਉਹ ਖੂਨ ਨਾਲ ਹੀ ਪੂਰੀ ਹੋ ਸਕਦੀ ਹੈ। ਇਸ ਕਰਕੇ ਖੂਨ ਦਾ ਕੋਈ ਤੋੜ ਨਹੀਂ ਹੈ, ਖੂਨ ਇੱਕ ਸੁਪਰੀਮ ਦਾਨ ਹੈ ਜੋ ਅੱਜ ਲਗਾਇਆ ਗਿਆ। ਜਿੰਨੇ ਲੋਕਾਂ ਨੇ, ਜਿੰਨੇ ਵੀ ਮੇਰੇ ਦੋਸਤਾਂ ਨੇ ਇੱਥੇ ਆ ਕੇ ਆਪਣਾ ਖੂਨ ਦਾਨ ਕੀਤਾ, ਮੈਂ ਉਹਨਾਂ ਨੂੰ ਆਪਣੇ ਵੱਲੋਂ ਬਹੁਤ ਹੀ ਹਾਰਦਿਕ ਵਧਾਈ ਦਿੰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਮੋਦੀ ਜੀ ਦੇ ਜਨਮ ਦਿਵਸ ਦੇ ਉੱਪਰ ਆ ਕੇ ਇੱਕ ਬਹੁਤ ਹੀ ਸ਼ੁਭ ਕੰਮ ਕੀਤਾ।